ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ?
ਹਾਂ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਮੇਰੇ ਪਿੰਡ ਚ ਦੀਪਾ ਪੰਡਤ ਕਹਿੰਦੇ ਆ। ਪਿੰਡ ਬਾਈ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
88476 17674।
ਠੀਕ ਆ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ। ਸੂਈ ਨੂੰ ਵੀਰੇ ਅੱਜ ਤੀਜਾ ਦਿਨ ਆ।
ਠੀਕ ਆ।
ਮਗਰ ਵੱਛਾ ਗਾ, ਨਾੜੂਆ ਨਾਲ ਆ। ਆਪਣੇ ਕੋਲੇ ਕੱਲ ਹੀ ਆਈ ਆ ਵਹਿੜ ਇਹ।
ਠੀਕ ਆ ਬਾਈ।
ਠੀਕ ਹੈ ਨਾ ਗੱਲ? ਆ ਨਾੜੂਆ ਦਿਖਾ ਦੇ ਤੇ ਬੱਚਾ।
ਲੈ ਬਾਈ, ਬੱਚਾ ਪਹਿਲਾਂ ਚੈੱਕ ਕਰ ਲਓ, ਬਰੀਡ ਬਹੁਤ ਚੰਗੀ ਆ ਬੱਚੇ ਤੇ। ਠੀਕ ਆ, ਬੱਚੇ ਬਹੁਤ ਸੋਹਣੇ ਪਾਉਂਦੀ ਆ।
ਠੀਕ ਹੈ ਨਾ? ਹਾਂਜੀ ਹਾਂਜੀ।
ਠੀਕ ਆ ਬਾਈ।
ਦੂਜਾ ਸੂਆ, ਰੀਨਲ, ਚਾਰ ਦੰਦ ਆ ਮੂੰਹੋਂ।
ਠੀਕ ਆ।
ਆਪਣੀ ਗਾਰੰਟੀ ਸੀਗੀ, ਦੰਦ ਆਪਾਂ ਪੱਟ ਕੇ ਦਿਖਾ ਦਿੰਦੇ ਆ। ਇਹ ਗੱਲ ਨਾ ਹੋਊਗੀ, ਜਿਹੜੀ ਕਹੂੰਗਾ ਗੱਲ ਉਹਨੂੰ ਹੀ।
ਲੈ ਦੰਦ ਦੇਖੋ ਬਾਈ, ਓਕੇ ਆ ਬਾਈ।
ਚਾਰ ਦੰਦ ਹੀ ਹੋਊਗੀ।
ਠੀਕ ਆ।
ਠੀਕ ਹੈ ਨਾ ਗੱਲ? ਠੰਡੀ ਸੀਲ ਸਲਾਗਾ, ਚੋਣ ਚਵਾ ਇੱਕ ਨੰਬਰ ਹੂ।
ਠੀਕ ਆ।
ਬੰਦਾ ਦੋ ਡਾਂਗਾਂ ਦੀ ਚੋ ਕੇ ਲੈ ਜੇ, ਹੁਣ ਬੈਠ ਥੱਲੇ 15-16 ਕਿਲੋ ਨੈਟ ਬੋਲਾ ਤਿਆਰ ਹੋਊਗਾ।
15-16 ਲੀਟਰ ਨੈਟ ਬੋਲਾ ਬਾਈ।
ਹਾਂ, ਫਿਟਿੰਗ ਵਾਲਾ ਅਡਰ ਆ, ਕੋਈ ਟੁੱਟਵਾਂ ਅਡਰ ਨਹੀਂ।
ਕੁਆਲਿਟੀ ਦੇਖੋ।
ਚਵਾਈ ਚੂਈ ਇੱਕ ਨੰਬਰ ਆ ਵਹਿੜ ਦੀ।
ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਨ ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ।
ਐ ਬੈਠਾ ਰਹੇ।
ਹੈ ਨਹੀਂ ਲੈ, ਜਿੱਧਰ ਦੀ ਮਰਜ਼ੀ ਬਹਿ ਜਾ ਲੈ, ਮੋਟੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਤੂੰ ਚੱਲ।
ਚੋਣ ਚਵਾ ਤਾਂ ਬਾਈ ਇੱਕ ਨੰਬਰ ਹੋਊ ਯਾਰ।
ਲੈ, ਮੋਟੀ ਮੋਟੀ ਧਾਰ ਆ, ਗੰਨੇ ਵਾਂਗੂ ਵਰਦੀ।
ਪੱਥਰ ਵਰਗਾ ਲੇਵਾ ਬਾਈ, ਫਿਟਿੰਗ ਵਾਲੀ ਆ, ਸੋਹਣੀ ਸੁਨੱਖੀ ਆ। ਠੀਕ ਹੈ ਨਾ ਗੱਲ? ਇਹ ਗੱਲ ਨਹੀਂ ਹੋਊਗੀ।
ਸਹੀ।
ਚੋਣ ਚਵਾ ਦਾ ਬੰਦਾ ਟੱਚ ਵੀ ਨਾ ਕਰੇ ਯਾਰ, ਆਪਣੀ ਗਾਰੰਟੀ ਹੋਊਗੀ।
ਕਿਆ ਬਾਤ। ਥਣ ਮੁੱਠੀ ਵਾਲਾ, ਪਾਵੇ ਵਰਗੇ ਥਣ।
ਠੀਕ ਹੈ ਨਾ ਗੱਲ?
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ ਨੇ। ਕਿਆ ਬਾਤ ਆ, ਫੁੱਲ ਬਰੀਡ ਆ, ਸੂਈ ਸਵਾਈ ਆ, ਪ੍ਰਿੰਟ ਬੜਾ ਚੰਗਾ, ਕੱਦ ਵਿੱਡ ਚੰਗਾ।
ਫੇਸ ਫੂਸ ਵੱਛੀ ਦਾ ਦਿਖਾ ਬਾਈ।
ਨਾਸਾਂ ਗੁਲਾਬੀ ਆ।
ਡਾਕਟਰ ਜਿਹਨੇ ਮਤਲਬ ਫਾਰਮ ਫੂਰਮ ਚ ਵਹਿੜ ਪਾਉਣੀ ਆ, ਅਗਲਾ ਬੰਦਾ ਕਦਰ ਕਰੇ ਡੰਗਰ ਦੀ। ਲੰਮੀ ਲੰਜੀ, ਕੱਦ ਬੈੱਡ, ਠੀਕ ਹੈ ਨਾ, ਦੰਦਾਂ ਜਾਂ ਬਾਕੀ ਸੂਈ ਸਵਾਈ ਆ, ਜੇਰ ਦੀ ਆਪਣੀ ਗਾਰੰਟੀ ਹੋਊਗੀ। ਠੀਕ ਹੈ ਨਾ ਗੱਲ?
ਠੀਕ ਆ ਬਾਈ।
ਨਹੀਂ ਨਹੀਂ ਆ, ਬੰਦਾ ਡੰਗਰ ਦੀ ਕਦਰ ਕਰੇ ਯਾਰ।
ਸਹੀ ਗੱਲ ਆ, ਡਾਇਮੰਡ ਪੀਸ ਆ ਬਾਈ।
ਇੱਕ ਨੰਬਰ ਹੋਊਗੀ ਬਾਈ, ਜਿਹਦੇ ਘਰੇ ਆਪਣੀ ਬੰਦਾ ਤਰ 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 ਭੁੱਲੂਗਾ ਬਾਈ। ਠੀਕ ਹੈ ਨਾ ਗੱਲ? ਐ ਖੜਾ ਰਹੇ ਯਾਰ, ਕੋਈ ਚੱਕਰ ਨਹੀਂਗਾ। ਲਿੱਸੀ ਨਹੀਂ, ਲਵੀ ਨਹੀਂ, ਥੋੜੀ ਤਾਜ਼ੀ ਕਰਕੇ ਬੱਚੇ ਦਾ ਕਰਦੀ ਆ।
ਸਹੀ ਗੱਲ।
ਫੇਸ ਕੁਆਲਿਟੀ ਵੱਛੀ ਦੀ ਬਹੁਤ ਪਿਆਰੀ ਆ।
ਦੇਖੋ ਬਾਈ ਫੇਸ।
ਬੱਗੀ ਨਾਸ ਆ, ਠੀਕ ਆ ਨਾ?
ਫੇਸ ਆ, ਛੋਟੇ ਛੋਟੇ ਕੰਨ ਆ ਬਾਈ, ਨਾਸਾਂ ਗੁਲਾਬੀ ਆ, ਬਰੀਡ ਬਾਈ ਫੁੱਲ ਆ ਕਰਮ ਵਾਲੀ ਦੇ।
ਦੰਦਾਂ ਦੇ ਚਾਰ ਦੰਦ ਹੋਊਗੀ ਅਜੇ ਸਾਰੀ, 2.5, 3, 3, 3.5 ਸਾਲ ਦੀ ਭੈੜ ਆ ਬਾਈ।
ਠੀਕ ਆ।
ਸੁਨੱਖ ਪੁਣਾ, ਠੀਕ ਆ, ਲੇਵਾ, ਦੁੱਧ, ਜੇਰ ਓਕੇ ਰਿਪੋਰਟ ਹੋਊਗੀ ਬਾਈ ਯਾਰ।
ਓਕੇ ਰਿਪੋਰਟ ਹੋ।
ਕਹਿਣ ਨੂੰ ਜੋ ਮਰਜ਼ੀ ਕਹੀ ਚੱਲ, ਠੀਕ ਹੈ ਨਾ ਗੱਲ?
ਨੇੜ ਤੋਂ ਚੈੱਕ ਕਰੋ, ਨਾੜਾਂ ਦੇਖੋ ਕਰਮ ਵਾਲੀ ਦੇ, ਕੱਲੀ ਕੱਲੀ ਨਾੜ ਐ ਖੜੀ ਆ ਬਈ, ਦੁੱਧ ਵਾਲੀ ਨਾੜ। ਤੇ ਦੇਖੋ ਪੂਰੀ ਵਿੱਥੀ ਤੇ ਥਣ ਕੱਲਾ ਕੱਲਾ ਪੀੜੀ।
ਮੈਂ ਕਹਿੰਦਾ ਬਾਈ ਜਿਹਦੇ ਘਰੇ ਜਾ ਵੜੀ ਬੰਦਾ 2 ਸਾਲ ਬੱਚੇ ਲੈ ਲੇ, ਠੀਕ ਹੈ ਨਾ ਗੱਲ? ਅਗਲੇ ਸਾਲ ਦੀ ਵੱਛੀ ਬੰਦਿਆਂ ਦੇ ਘਰੇ ਖੜੀ ਆ। ਆਪਾਂ ਮੂੰਹ ਤੇ ਵੀ ਗੱਲ ਕਰਵਾ ਦਾਂਗੇ। ਮੇਰੇ ਏਰੀਏ ਚੋਂ 15 ਕਿਲੋਮੀਟਰ ਦਾਇਰੇ ਚੋਂ ਵਹਿੜ ਲਈ ਵੀ ਆ। ਸੌਦਾ ਮੁੜ ਕੇ ਕਰ ਲੇ, ਪਹਿਲਾਂ ਐਡਰੈਸ ਪਤਾ ਕਰ ਲੇ।
ਠੀਕ ਹੈ।
ਕੱਲ ਵਹਿੜ ਆਈ ਆ, ਚੋਣ ਚਵਾ ਦਾ ਬੰਦਾ ਟੱਚ ਵੀ ਨਾ ਕਰੇ ਯਾਰ, ਗਾਰੰਟੀ ਹੋਊਗੀ।
ਗਾਰੰਟੀ।
ਜੇ ਵੀ ਬੰਦਾ ਆਨਲਾਈਨ ਮੰਗਾਉਂਦਾ ਆਪਣੀ ਤਾਂ ਵੀ ਫੁੱਲ ਗਾਰੰਟੀ ਠੀਕ ਹੈ ਨਾ ਗੱਲ ਬਾਈ?
ਤਾਂ ਵੀ ਫੁੱਲ ਗਾਰੰਟੀ।
ਫਿਟਿੰਗ ਦੇਖ ਲੇਵੇ ਦੀ, ਠੀਕ ਆ, ਇੱਥੋਂ ਅਡਰ ਸ਼ੁਰੂ ਹੁੰਦਾ, ਬੇਨਸ ਬੂਨਸ ਵਹਿੜ ਦਾ ਬਹੁਤ ਚੰਗੀ ਆ ਵਹਿੜ ਦੀ।
ਗੱਲ ਆ ਬਾਈ।
ਥੋੜੀ ਜਿਹੀ ਕੈਮਰੇ ਦਾ ਕਰਕੇ ਡਰਦੀ ਹੈਗੀ, ਠੀਕ ਹੈ ਨਾ ਗੱਲ? ਤੇ ਖੜਨੀ ਖੁੜਨੀ, ਸਟਾਰਟਿੰਗ ਦੇਖ ਵਹਿੜ ਦੀ।
ਕਿਆ ਬਾਤ।
ਠੀਕ ਹੈ ਨਾ ਗੱਲ? ਜਿਹਦੇ ਘਰੇ ਜਾ ਵੜੀ ਯਾਰ ਭਲਾ ਦੀ ਬਿਨਾਂ ਨਿਆਣੇ ਤੋਂ ਬੈਠਾ ਰਹਿ, ਚੋਣ ਦੇਖ ਡਾਕਟਰ ਯਾਰ।
ਕਿਆ ਬਾਤ ਹੈ, ਚਵਾਈ ਬੜੀ ਚੰਗੀ ਹੈ ਨਾ।
ਚੋਣ ਚਵਾ ਦਾ ਬੰਦਾ ਤੈਨੂੰ ਕਹਿਦਾ ਯਾਰ ਮੱਛੀ ਮੋਟਰੀ ਆ, ਜੇ ਜੀ ਟੂਟੀ ਛੱਡ ਲਈ, ਜੇ ਜੀ ਭਰਾ ਲਈ, ਇੱਕ ਗੱਲ ਹੀ ਹੋਊਗੀ।
ਤੇ ਮੁੱਲ ਕੀ ਆ ਭਰਾ, ਜਾਇਜ਼ ਆ?
ਮੁੱਲ ਜੇ ਡਾਕਟਰ ਮੁੱਲ ਕਰਾਉਣਾ ਬੰਦਾ ਹਨਾ, 90 92 ਜਿੰਨਾ ਮਰਜ਼ੀ ਕਰੀ ਚੱਲੇ ਯਾਰ, 80,000 ਚੋਂ 1000 ਛੋੜ ਹੋਊਗੀ ਇਹਦੀ।
ਚੱਕ ਬਾਈ।
ਠੀਕ ਆ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲੇ।
ਜਮਾ ਜਾਇਜ਼ ਮੁੱਲ ਆ, 80,000 ਚ ਬਾਈ ਕਹਿੰਦਾ ਛੋੜ ਕਰਨੇ ਆ।
ਹਾਂ, ਛੋੜ ਕਰੂੰਗਾ ਬਾਈ।
90 95 ਜਿੰਨਾ ਮਰਜ਼ੀ।
ਹਾਂ, ਬੰਦਾ ਮਤਲਬ ਲੰਮੀ ਬਹੁਤ ਆ ਵਹਿੜ।
ਲੰਮੀ ਬਹੁਤ।
ਠੀਕ ਹੈ ਨਾ ਗੱਲ?
ਕੱਦ ਵੀ।
ਕੱਦ ਵਹਿੜ ਦੇਖ ਲੈ ਵਹਿੜ ਦਾ ਬੰਦਾ।
ਸਹੀ ਗੱਲ ਆ।
ਵੀ ਕਿੱਡੀ ਕੁ ਹੋਊਗੀ। ਮੁੜ ਕੇ ਯਾਰ ਕਹੀਏ ਸਵਾਦ ਲੈਣ ਜਿਹਨੂੰ ਫੋਨ ਲਾਉਂਦੇ ਆ ਬੰਦਾ, ਪਰ ਡੰਗਰ ਦੀ ਕਦਰ ਕਰੇ।
ਸਹੀ ਗੱਲ।
ਠੀਕ ਹੈ, 19-20 ਕਿਲੋ ਦੁੱਧ ਇਹਨੇ ਬਾਈ ਪਹਿਲੇ ਸੂਏ ਪਾਇਆ।
ਲੇਵਾ ਕਮਾਲ, ਬਹੁਤ ਸੋਹਣਾ।
ਠੀਕ ਹੈ ਨਾ ਗੱਲ? ਐਤਕੀ ਬਾਈ 24-25 ਕਿਲੋ ਦੁੱਧ ਪਾਉਣ ਦੀ ਮਾਲਕਣ ਆ।
ਠੀਕ।
ਫਿਟਿੰਗ ਦੇਖ ਵਹਿੜ ਦੀ।
ਕਿਆ ਬਾਤ।
ਠੀਕ ਹੈ ਨਾ ਗੱਲ?
ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਕੋਈ
ਧੰਨਵਾਦ।